ਬਾਈ ਜੀ ਸਾਰੇ ਵੀਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਉਮੀਦ ਆ ਸਾਰੇ ਠੀਕ ਠਾਕ ਹੋ। ਦੋਸਤੋ ਅੱਜ ਖੜਿਆਂਗੇ ਲੌਂਗੋਵਾਲ Bakra Mandi ਦੇ ਵਿੱਚ। ਬਾਈ ਜੀ ਮੰਡੀ ਦੇ ਵਿੱਚ ਗੇੜਾ ਮਾਰਿਆ ਤਾਂ ਬਾਈ ਜੀ ਭੇਡਾਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਆਈਆਂ ਹੋਈਆਂ ਨੇ। ਗੱਲਬਾਤ ਕੀ ਹੈਗੀ, ਸਾਰੀ ਗੱਲਬਾਤ ਆਪਾਂ ਜਗਦੀਪ ਬਾਈ ਦੇ ਨਾਲ ਕਰਦੇ ਹਾਂ, ਕਿਉਂਕਿ ਬਾਈ ਜੀ ਭੇਡ ਦੀ ਗਿਣਤੀ ਹੁਣ ਵੱਧ ਰਹੀ ਹੈਗੀ। ਕਿਉਂ ਵੱਧ ਰਹੀ ਹੈਗੀ, ਸਾਰੀ ਗੱਲਬਾਤ ਜਗਦੀਪ ਬਾਈ ਨਾਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਹੀ ਵੀਡੀਓ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ। ਬਾਕੀ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਵੀ ਇਹ ਹੈ, ਲੌਂਗੋਵਾਲ ਜਿਹੜੀ ਮੰਡੀ ਆ ਉਹ 3, 13, 26 ਨੂੰ ਲੱਗਦੀ ਹੈ, ਤਿੰਨ ਡੇਟਾਂ ਦੇ ਵਿੱਚ ਲੱਗਦੀ ਆ।
ਹਾਂਜੀ ਠੀਕ ਹੈ ਜੀ।
ਜਿੰਨਾ ਵੀ ਭਰਾਵਾਂ ਨੂੰ ਨਹੀਂ ਪਤਾ ਤਾਂ ਉਹ ਜ਼ਰੂਰ ਪਹੁੰਚਿਆ ਕਰੋ ਜੀ, ਕਿਉਂਕਿ ਵਪਾਰ ਹੈ ਜਿਹੜਾ ਉਹ ਇੱਕ ਜਗ੍ਹਾ ਤੇ ਇਹ ਪਲੇਟਫਾਰਮ ਐਸਾ ਬਣ ਚੁੱਕਿਆ ਕਿ ਲੱਖਾਂ ਲੋਕਾਂ ਨੂੰ ਇੱਥੇ ਰੁਜ਼ਗਾਰ ਹੈ ਜਿਹੜਾ ਉਹ ਮਿਲ ਚੁੱਕਿਆ।
ਸਹੀ ਗੱਲ ਹੈ ਜੀ।
ਠੀਕ ਹੈ ਜੀ, ਆਪਦਾ ਵਪਾਰ ਕਰਦੇ ਆ, ਵਧੀਆ ਛਾਂ ਦਾ ਜੀ, ਵਧੀਆ ਪਾਣੀ ਦਾ ਪ੍ਰਬੰਧ ਹੈ, ਵਧੀਆ ਪੂਰਾ ਖੁੱਲਾ ਡੁੱਲਾ ਹੈਗਾ।
ਠੀਕ ਹੈ। ਹਾਂ ਜੀ।
ਜਿੱਥੋਂ ਤੱਕ ਗੱਲ ਕਰੀਏ ਆਪਾਂ ਭੇਡ ਦੀ, ਭੇਡ ਅੱਜ ਇੰਨਾ ਕੁ ਵਧੀਆ ਦੇਖਣ ਨੂੰ ਮਿਲਿਆਗਾ ਵੀ ਲੇਲਿਆਂ ਦਾ ਕਰੇਜ ਆਹ ਦੇਖੋ, ਜਿਵੇਂ ਹੁਣ ਲੋਟ ਆਏਗਾ ਤੁਸੀਂ ਆਹ ਸਾਰੇ ਦਾ ਸਾਰਾ ਲੋਟ ਟੌਪ ਦੀ 40 ਤੋਂ 50 ਅੱਜ ਲੇਲੇ ਮੰਡੀ ਦੇ ਵਿੱਚ ਪਹੁੰਚੇ ਨੇ ਤੇ ਪੂਰੀ ਖਿੱਚ ਦਾ ਕੇਂਦਰ ਬਣੇ ਹੋਏ ਨੇ।
ਹਾਂਜੀ ਜੀ, ਚੰਗੀ ਕੁਆਲਿਟੀ ਆ ਨਾਲੇ। ਸਹੀ ਗੱਲ ਹੈ ਜੀ। ਹਾਂਜੀ
ਇਹ ਐਸਾ ਜਾਨਵਰ ਹੈ ਵੀ ਤੁਸੀਂ ਇਹਨੂੰ ਘੱਟੋ ਘੱਟ 20 ਜਾਂ 25 ਜਾਂ 10 ਜੋ ਵੀ ਤੁਹਾਡੀ ਗੁੰਜਾਇਸ਼ ਹੈ ਉਹਦੇ ਮੁਤਾਬਕ ਆਪਦੇ ਫਾਰਮ ਦੇ ਵਿੱਚ ਲੈ ਕੇ ਅਲੱਗ ਛੱਡ ਦਿਓ।
ਠੀਕ ਹੈ ਜੀ।
ਜਿਹੜਾ ਤੁਹਾਡੀਆਂ ਬੱਕਰੀਆਂ ਛੱਡਦੀਆਂ, ਜਿਹੜਾ ਤੁਹਾਡੀਆਂ ਮੱਝਾਂ ਛੱਡਦੀਆਂ, ਉਹ ਵੀ ਇਹਨਾਂ ਨੂੰ ਪਾ ਦਿਓ, ਉਹਦੇ ਨਾਲ ਵੀ ਇਹ ਪਾਲਣਗੇ। ਹਾਂ, ਵੇਸਟੇਜ ਨਾਲ ਜਿੰਨਾ ਥੋੜਾ ਜਿਹਾ ਖਰਚਾ ਵੱਧ ਕਰ ਲਓਗੇ ਉਨਾ ਇਹਨਾਂ ਨੇ weight over ਲੈ ਲੈਣਾ।
ਵੇਸਟੇਜ ਨਾਲ। ਹਾਂਜੀ ਠੀਕ ਹੈ ਜੀ। ਗਰੋਥ ਕਿੰਨੀ ਕੁ ਵਧੀ ਹੈ ਇਹਦੀ?
ਗਰੋਥ ਪੂਰੀ ਟੌਪ ਆ ਬਾਈ ਜੀ, 80 ਤੋਂ 85 ਕਿਲੋ weight ਮੇਰਾ ਖੁਦ ਦਾ ਪ੍ਰੈਕਟੀਕਲ ਹੈ, ਗਰੰਟੀ ਨਾਲ ਮੈਂ ਕਹਿਣਾ। ਠੀਕ ਹੈ ਜੀ, ਇਸ ਕਰਕੇ ਨਾਲ ਨਾਲ ਤੁਸੀਂ ਭੇਡਾਂ, ਲੇਲੇ, ਲੇਲੀਆਂ, ਬੱਕਰੀਆਂ ਦੇ ਨਾਲ ਨਾਲ ਇਹ ਵੀ ਲੈ ਕੇ ਆਇਆ ਕਰੋ, ਤਾਂ ਕਿ ਬਹੁਤ ਸਾਰੇ ਬਰਬਰੀਆਂ ਵੀ ਲੈ ਕੇ ਆਇਆ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਸਾਰੇ ਸੱਜਣ ਇਦਾਂ ਅਲੱਗ-ਅਲੱਗ ਗਾਹਕ ਆਉਂਦੇ ਆ, ਕਿਸੇ ਨੂੰ ਲੇਲੇ ਚਾਹੀਦੇ ਹੁੰਦੇ ਪਰ ਹੁੰਦੇ ਹੀ ਨਹੀਂ। ਠੀਕ ਹੈ ਨਾ, ਇਸ ਕਰਕੇ ਅੱਜ ਮੇਰੇ ਵੀਰ ਆ ਜਿਹੜੇ ਆਪਣੇ ਗੱਡੀਆਂ ਵਾਲੇ ਭਰਾ, ਉਹ ਬਹੁਤ ਸਾਰੇ ਲੇਲੇ ਲੈ ਕੇ ਆਇਆ ਅੱਜ।
ਹਾਂ ਜੀ, ਸਹੀ ਗੱਲ ਹੈ ਜੀ। ਹਾਂਜੀ ਹਾਂ
ਇਹ ਇੱਕ ਮੰਡੀ ਦੇ ਵਿੱਚ ਖਿੱਚ ਦਾ ਕੇਂਦਰ ਬਣਿਆ ਹੋਇਆ। ਤੁਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ ਲੇਲੇ ਲੈ ਕੇ, ਲੇਲੀਆਂ, ਬਰਬਰੀ ਦੇ ਬਹੁਤ ਗਾਹਕ ਮੁੜਦੇ ਆ।
ਠੀਕ ਹੈ ਜੀ।
ਠੀਕ ਹੈ, ਕਿਉਂਕਿ ਬਰਬਰੀ ਇੱਕ ਵਧੀਆ ਜਾਨਵਰ ਹੈ, ਲੈ ਕੇ ਪਹੁੰਚਿਆ ਕਰੋ ਤਾਂ ਕਿ, ਕਿਉਂਕਿ ਹੁਣ ਥੋੜੀ ਜਿਹੀ ਗਰਮੀ ਆ, ਝੋਨੇ 'ਚ ਬੜੇ ਆ ਲੋਕ, ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਚੀਜ਼ ਦਾ ਵਪਾਰ ਇੱਥੇ ਵਧੂਗਾ।
ਠੀਕ ਹੈ। ਰੇਟ ਦੀ ਗੱਲਬਾਤ ਕਰੀਏ ਕੀ ਹੁੰਦਾ ਇਹਦਾ ਜੀ?
ਰੇਟ ਜਿਵੇਂ ਹੁਣ ਇਹ ਬੱਚਾ ਐਵਰੇਜ, ਚਲੋ ਜੋ ਵੀ ਬਾਈ ਦੇ ਅੱਡੋ ਅੱਡੀ ਰੇਟ, ਆਪਾਂ ਰੇਟ ਨਹੀਂ ਉਹ ਕਰ ਸਕਦੇ, ਜੋ ਵੀ ਹਾਲੇ ਦਾ ਰੇਟ ਆ ਵੀ 8-10 ਹਜ਼ਾਰ ਦਾ ਬੱਚਾ ਤੁਹਾਨੂੰ ਇਹ ਇਦੋਂ ਘੱਟ ਮਿਲਦਾ ਨਹੀਂ।
ਹੂੰ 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 ਮਿਲਦਾ ਨਹੀਂ ਗਾ ਜੀ,
ਬਾਕੀ ਮੌਕੇ ਤੇ 6 ਦਾ 7 ਦਾ ਉਹ ਕੁਝ ਵੀ ਹੋ ਸਕਦਾ, ਉਹ ਅਗਲੇ ਦੀ ਚੀਜ਼ ਆ।
ਮੌਕੇ ਦੀ ਗੱਲ ਹੁੰਦੀ ਆ।
ਪਰ ਉਹ ਐਵਰੇਜ ਇਹ ਬੱਚੇ ਤੁਸੀਂ ਪਾਲੋ, ਪਾਲ ਕੇ ਤੁਸੀਂ ਜਮਾ ਆਪਾਂ ਜਿਵੇਂ ਕਹਿ ਦਈਏ ਵੀ 0% ਬਿਮਾਰੀ ਆ, ਜਮਾ ਹੀ ਮਤਲਬ ਕਿ ਮਾੜੇ ਮੋਟੇ ਬੁਖਾਰ ਨੂੰ ਨਹੀਂ ਗੌਲਦੇ, ਮਾੜੀ ਮੋਟੀ ਖੰਘ ਖਾਂਸੀ ਨੂੰ ਨਹੀਂ ਗੌਲਦੇ, ਪੂਰਾ ਸਟਰੋਂਗ ਜਾਨਵਰ ਹੈ।
ਬਿਮਾਰੀ ਹੈ। ਠੀਕ ਹੈ, ਸਹੀ ਗੱਲ ਹੈ।
ਹਾਂਜੀ, ਧੰਨਵਾਦ ਜੀ।
ਚਲੋ ਜੀ ਠੀਕ ਹੈ ਬਾਈ ਜੀ। ਚਲੋ ਆਪਾਂ ਜੀ ਗੱਲਬਾਤ ਕਰਦੇ ਹਾਂ ਇਹਦੇ ਬਾਰੇ। ਕਿੰਨਾ ਦੇ ਨੇ ਬਾਈ ਇਹ ਜੀ? ਕਿਹਦੇ ਨੇ ਇਹ? ਆਪਣੇ ਆਇਓ ਬਾਈ ਜੀ, ਬਾਈ ਨਾਲ ਗੱਲਬਾਤ ਕਰ ਦਾਂਗੇ।
ਬਾਈ ਜੀ, ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ।
ਕਿੱਥੋਂ ਆਏ ਹੋ?
ਧੂਰੀ ਤੋਂ।
ਲੈ ਵੀ ਧੂਰੀ ਤੋਂ ਆਇਆ ਬਾਈ, ਦੇਖ ਸਕਦੇ ਹੋ ਨਾ। ਦੱਸੋ ਜੀ ਇਹਨਾਂ ਬਾਰੇ, ਕਿੰਨੇ ਕਿੰਨੇ ਟਾਈਮ ਦੇ ਹੋਗੇ ਜੀ ਇਹ?
ਇਹ 4-4 ਮਹੀਨਿਆਂ ਦੇ ਨੇ ਜੀ।
ਠੀਕ ਹੈ ਜੀ, ਬਾਈ 4-4 ਮਹੀਨਿਆਂ ਦੇ ਨੇ। ਕੀ ਕੀ ਨੇ ਬਾਈ ਇਹ ਲੇਲੇ ਲੇਲੀਆਂ ਕੀ ਕੀ ਨੇ?
ਇਹ ਲੇਲੇ ਨੇ ਜੀ।
ਲੇਲੇ ਨੇ।
ਹਾਂ।
ਠੀਕ ਹੈ, 4-4 ਕੁ ਮਹੀਨਿਆਂ ਦੇ ਨੇ ਬਾਈ। ਕੀ ਰੇਟ ਹੈ ਬਾਈ ਇਹਦਾ?
ਇਹਨਾਂ ਦਾ 11-11,000 ਰੁਪਏ ਜੀ।
ਲੈ ਵੀ 11-11,000 ਰੁਪਇਆ ਮੰਗਿਆ ਬਾਈ ਇਹਨਾਂ ਨੇ, ਦੇਖ ਸਕਦੇ ਹੋਗੇ। ਕਿਹੜੀ ਬਰੀਡ ਆ ਬਾਈ ਇਹ?
ਇਹ ਜਮਨਾਪੁਰੀ ਹੈ ਜੀ।
ਲੈ ਵੀ ਜਮਨਾਪੁਰੀ ਆ, 11-11,000 ਰੁਪਇਆ ਮੰਗਿਆ ਬਾਈ, ਦੇਖ ਸਕਦੇ ਹੋ, ਪੂੰਛ ਚੈੱਕ ਕਰੋ ਬਾਈ ਜੀ, ਇਹਦੀ ਲੰਮੀ ਹੁੰਦੀ ਹੈਗੀ ਪੂੰਛ ਤੇ ਬਾਈ ਮੂੰਹ ਵੀ ਦਿਖਾ ਦੇ। 11-11,000 ਰੁਪਇਆ ਮੰਗਿਆ ਬਾਈ। ਇਹਨਾਂ ਦਾ ਸਾਰਿਆਂ ਦਾ ਜੀ ਕਿ ਅੱਡ ਨੇ ਜੀ?
ਹਾਂ ਜੀ, ਇਹ ਅੱਡ ਨੇ ਜੀ।
ਤੇ ਤਿੰਨ ਨੇ ਆਪਣੇ ਹੈਂ। ਇਹ ਕਿੰਨਾ ਦੇ ਨੇ ਬਾਈ?
ਹਾਂ, ਤਿੰਨ।
ਇਹ ਆਪਣੇ ਨੇ। ਤੇ ਬਾਈ ਨਾਲ ਗੱਲਬਾਤ ਕਰ ਦਿਆਂਗੇ। ਕੀ ਹਾਲ ਨੇ ਬਾਈ?
ਬਹੁਤ ਵਧੀਆ ਜੀ।
ਕਿੱਥੋਂ ਆਏ ਹੋ?
ਕਲੇਰਾਂ ਤੋਂ ਜੀ।
ਲੈ ਵੀ ਕਲੇਰਾਂ ਤੋਂ ਆਇਆ ਬਾਈ। ਕਲੇਰ ਕਿੱਥੇ ਜੀ ਇਹ?
ਕਲੇਰਾਂ ਹੱਥ ਲਵੇ ਜੀ।
ਹੱਥ ਨਾਲ ਕਲੇਰਾਂ ਦਾ। ਇਹ ਵੀ ਦਿਖਾ ਦੇ ਬੱਬੂ। ਇਹ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਜੀ?
4-4 ਮਹੀਨਿਆਂ ਨੇ।
ਕੀ ਨੇ ਇਹਦੇ?
ਲੇਲੇ ਹੀ ਨੇ ਤਿੰਨੇ।
ਲੇਲੇ ਨੇ। ਇਹ ਵੀ 4-4 ਕੁ ਮਹੀਨਿਆਂ ਦੇ ਹੋ ਗਏ।
ਹਾਂ ਜੀ।
ਕੀ ਮੰਗਿਆ ਇਹਨਾਂ ਦਾ ਜੀ?
ਇਹਨਾਂ ਦਾ 10-10 ਮੰਗਦੇ ਜੀ।
ਲੈ ਵੀ 10-10 ਹਜ਼ਾਰ ਰੁਪਇਆ ਕਹਿ ਰਿਹਾ ਬਾਈ। ਦਿਖਾਈ ਮਾੜਾ ਜਿਹਾ ਘੁਮਾ ਕੇ ਗੇੜਾ ਦਵਾਈ ਉਧਰ ਨੂੰ। ਲੈ ਵੀ 10-10 ਹਜ਼ਾਰ ਰੁਪਇਆ ਮੰਗਿਆ ਬਾਈ। ਜਮਨਾਪੁਰੀ ਨੇ ਬਾਈ ਇਹ, 4-4 ਕੁ ਮਹੀਨਿਆਂ ਦੇ ਨੇ ਬਾਈ। ਨਿਗਾਹ ਮਾਰ ਲਓ ਬਾਈ, ਕੁਆਲਿਟੀ ਤੁਹਾਡੇ ਸਾਹਮਣੇ ਵੀ ਚੰਗੀ ਕੁਆਲਿਟੀ ਹੈਗੀ। ਇੱਧਰ ਘੁਮਾਈ ਮੂੰਹ ਮਾੜਾ ਜਿਹਾ, ਮੂੰਹ ਦਿਖਾ ਦੇ ਬੱਬੂ ਇਹਨਾਂ ਦੇ। ਲੈ ਵੀ 10-10 ਹਜ਼ਾਰ ਰੁਪਇਆ ਮੰਗਿਆ ਬਾਈ ਨੇ ਹਨਾ। ਲੈ ਵੀ ਭੇਡਾਂ ਖਰੀਦਣੀਆਂ ਹੋਣ, ਲੇਲੇ ਖਰੀਦਣੇ ਹੋਣ, ਪਹੁੰਚੋ ਬਾਈ ਲੌਂਗੋਵਾਲ Bakra Mandi ਦੇ ਵਿੱਚ, ਬਹੁਤ ਚੰਗੀ ਕੁਆਲਿਟੀ ਆਉਂਦਾ। ਠੀਕ ਹੈ ਵੀਰੇ, ਧੰਨਵਾਦ ਜੀ। ਆਜੋ ਅੱਗੇ ਚੱਲਦੇ ਹਾਂ। ਲੈ ਵੀ ਇੱਕ ਲੇਲਾ ਹੋਰ ਦਿਖਾਉਣਾ ਤੁਹਾਨੂੰ, ਦਿਖਾਈ ਮਾੜਾ ਜਿਹਾ, ਖੁੱਲਾ ਕਰ ਲੈ ਇਹਨੂੰ, ਉਹਨੂੰ ਪਰਾਂ ਕਰ ਦੇ ਮੇਮਣੇ ਨੂੰ। ਲੈ ਵੀ ਲੇਲਾ ਦਿਖਾਉਣਾ ਤੁਹਾਨੂੰ, 5 ਕੁ ਮਹੀਨੇ ਦਾ ਬੱਚਾ ਬਈ, ਚੰਗੀ ਕੁਆਲਿਟੀ ਆ ਬਾਈ। ਕੀ ਮੰਗਿਆ ਬਾਈ?
13,000 ਰੁਪਈਆ।
ਲੈ ਵੀ 13,000 ਰੁਪਇਆ ਮੰਗਿਆਗਾ। ਮੂੰਹ ਦਿਖਾ ਦੇ ਬੱਬੂ ਸਮਾਰ ਕੇ। ਕਿਹੜੀ ਬਰੀਡ ਆ ਜੀ ਇਹ?
ਜਮਨਾਪੁਰੀ।
ਲੈ ਵੀ ਜਮਨਾਪਰੀ ਹੈਗੀ, 13,000 ਰੁਪਇਆ ਮੰਗਿਆ ਬਾਈ ਨੇ ਨਾ।
ਹਾਂਜੀ।
ਚੈੱਕ ਕਰ ਲਓ ਬਈ ਕੁਆਲਿਟੀ। ਕਿੱਥੇ ਤੱਕ ਹੋ ਜਾਊਗਾ?
ਦੇ ਦੇਂਗੇ 2500 ਘੱਟ ਦੇ ਦਿਆਂਗੇ।
1500, ਲੈ ਵੀ 1200 ਰੁਪਏ ਘੱਟ ਕਰ ਲਓ ਬਾਈ। ਠੀਕ ਆ ਬਾਈ, ਧੰਨਵਾਦ। ਆ ਜਾਓ ਅੱਗੇ ਚੱਲੀਏ।
ਹਾਂ।
ਲੈ ਵੀ ਭੂਰੇ ਵਾਲ ਵਾਲੇ ਮੁੰਡੇ ਨਾਲ ਗੱਲਬਾਤ ਕਰ ਦਿਆਂਗੇ। ਕੀ ਹਾਲ ਹੈ ਮੁੰਡਿਆ?
ਠੀਕ ਹੈ।
ਕੀ ਨਾਮ ਆ ਤੇਰਾ?
ਦੀਪ ਹੈਗਾ।
ਦੀਪ, ਕਿਹੜਾ ਪਿੰਡ ਆ?
ਹਾਥਣ।
ਲੈ ਵੀ ਹੱਥਾਂ ਤੋਂ ਆ ਦੀਪ। ਭੇਡਾਂ ਦਿਖਾਵਾਂਗੇ ਤੇਰੀਆਂ, ਠੀਕ ਆ। ਉਹ ਕੀ ਹੈਗਾ, ਉਹ ਦਿਖਾ ਦੇ।
ਉਹ ਲੇਲਾ ਹੈਗਾ ਜੀ।
ਲੇਲਾ। ਲੈ ਵੀ ਆ ਲੇਲਾ ਹੈਗਾ ਇਹ। ਕਿੰਨੇ ਮਹੀਨੇ ਦਾ ਹੋ ਗਿਆ ਇਹ?
4 ਕੁ ਮਹੀਨੇ ਦਾ ਹੋ।
ਲੈ ਵੀ 4 ਕੁ ਮਹੀਨੇ ਦਾ ਲੇਲਾ ਹੈਗਾ, ਦੇਖ ਸਕਦੇ ਹੋ। ਕੀ ਮੰਗਿਆ ਬਈ ਇਹਦਾ?
ਇਹਦਾ ਮੰਗਿਆ 12,000।
ਲੈ ਵੀ ਇਹਦਾ 12,000 ਰੁਪਈਆ। ਇਹਦਾ ਰੇਟ ਥੋੜਾ ਤੇਜ਼ ਆ। ਇਹਦਾ 12,000 ਰੁਪਈਆ ਮੰਗਿਆ ਬਾਈ, ਦੇਖ ਸਕਦੇ। ਕਿੱਥੇ ਤੱਕ ਬਣ ਜੂ ਬਾਈ ਇਹ?
ਬਣ ਜੂਗਾ ਇਹ
ਕਿ 9,000।
9,000 ਦਾ ਬਣ ਜੂ।
ਲੈ ਵੀ 9,000 ਦਾ ਬਣ ਜੂ, 3,000 ਰੁਪਈਆ ਘੱਟ ਜੂਗਾ ਇਹ। ਠੀਕ ਆ। ਕਿਹੜੀ ਨਸਲ ਆ ਉਹ?
ਆ ਦੇਸੀ ਚ ਪੈਂਦਾ ਉਹ ਤਾਂ।
ਦੇਸੀ ਚ ਪੈਂਦਾ, ਜਮਨਾਪੁਰੀ ਆ।
ਲੈ ਵੀ ਆ ਦਿਖਾ ਦੇ ਬਾਈ, ਇਹ ਕਿਹੜਾ ਕਜਲਾ ਆ ਗਿਆ ਨਾ ਇਹ? ਇੱਧਰ ਦੀ ਆਇਆ, ਇੱਧਰ ਦੀ ਆਇਆ ਬੱਬੂ, ਇੱਧਰ ਦੀ ਕਜਲਾ ਆ ਗਿਆ ਬਾਈ।
ਹਾਂ, ਕਜਲਾ। ਕਜਲਾ ਬਾਈ ਲੈ ਲਾ ਇਹ।
ਹੈਂ?
ਕਜਲਾ ਲੈ ਲਾ।
ਲੈ ਵੀ ਕਜਲਾ ਲੈ ਲਾ ਬਾਈ, ਦੇਖ ਸਕਦੇ ਇਹ ਕਜਲਾ ਹੁੰਦਾ ਵੀ, ਇਹ ਦੇਸੀ ਹੁੰਦਾਗਾ।
ਹਾਂ।
ਕੀ ਰੇਟ ਹੈ ਇਹਦਾ?
ਇਹਦਾ 10,000 ਬਾਈ।
ਲੈ ਵੀ ਇਹਦਾ 10,000 ਰੁਪਈਆ ਨਾ। ਕਿੰਨੀ ਉਮਰ ਦਾ ਹੋ ਗਿਆ ਇਹ, ਕਿੰਨੇ ਮਹੀਨਿਆਂ ਦਾ ਇਹ?
ਹੋਊਗਾ 3 ਕੁ ਮਹੀਨੇ ਦਾ ਹੋਊ।
3 ਕੁ ਮਹੀਨੇ ਦਾ ਵੀ, 3 ਕੁ ਮਹੀਨੇ ਦਾ ਇਹਦਾ 10,000 ਰੁਪਏ ਦਾ। ਇਹ 8,000 ਦਾ ਬਣ ਜੂਗਾ।
ਬਣ ਜੂ, ਹਾਂ।
ਬਣ ਜੂਗਾ 8,000 ਦਾ। ਇਹ ਵੀ ਇਹ ਬਾਈ ਕਹਿੰਦਾ 8,000 ਦਾ ਬਣਾ ਦਾਂਗੇ ਬਾਈ ਕਹਿੰਦਾ। ਹੈਂ। ਆਹ ਕਿਹਦੀਆਂ ਨੇ?
ਆ ਤਾਂ ਹੋਰ ਕਿਸੇ ਦੀਆਂ ਨਹੀਂ।
ਇਹ ਹੋਰ ਕਿਸੇ ਦੀਆਂ ਨੇ। ਲੈ ਵੀ ਠੀਕ ਹੈ, ਧੰਨਵਾਦ ਬਈ। ਚੰਗਾ, ਅੱਗੇ ਚੱਲਦੇ ਆ ਜੋ। ਲੈ ਵੀ ਇੱਕ ਬਾਈ ਹੋਰ ਆਏਗਾ ਭੇਡਾਂ ਲੈ ਕੇ ਨਾ, ਗੱਲਬਾਤ ਕਰਦੇ ਆ, ਬੱਚੇ ਹੀ ਨੇ। ਇੱਧਰ ਆਈ ਬਾਈ ਸੋੜ, ਇੱਧਰ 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 ਇੱਧਰ, ਉਧਰ ਹੀ ਹੋ ਗਿਆ। ਕੀ ਹਾਲ ਹੈ ਬਾਈ ਜੀ?
ਠੀਕ ਹੈ ਵੀਰ ਜੀ।
ਕਿੱਥੋਂ ਆਏ ਹੋ?
ਕਾਂਜਲੇ ਤੋਂ।
ਕਾਂਦਲੇ ਤੋਂ ਆਏ ਨੇ ਬਾਈ ਨਾ।
ਹਾਂਜੀ।
ਮਾਰ ਨੀਗਾ ਬਾਬੂ ਥੱਲੇ। ਕਿੰਨੇ ਕਿੰਨੇ ਮਹੀਨੇ ਦੇ ਹੋ ਗਏ ਬੱਚੇ ਜੀ ਇਹ?
ਇਹ ਹੋਣਗੇ ਜੀ 4-4 ਮਹੀਨਿਆਂ ਦੇ।
4-4 ਮਹੀਨੇ ਦੇ। ਉੱਤਰੀ ਥੱਲੇ ਛੋਟੂ ਮਾੜਾ ਜਿਹਾ ਖੜੇ ਕਰ ਉਹਨਾਂ ਨੂੰ। ਲੈ ਵੀ 4-4 ਕੁ ਮਹੀਨੇ ਦੇ ਬੱਚੇ ਨੇ। ਭੇਡੂ ਨੇ ਸਾਰੇ?
ਹਾਂਜੀ, ਭੇਡੂ ਨੇ ਇਹ।
ਭੇਡੂ ਨੇ ਸਾਰੇ। ਪਿਆਰ ਨਾਲ ਖੜੇ ਕਰ, ਪਿਆਰ ਨਾਲ। ਲੈ ਵੀ ਘਰ ਦੇ ਖੜੇ ਸਮਾਰ ਕੇ ਵੀ ਤੁਹਾਨੂੰ ਦਿਖਾਉਣੇ ਆ ਵੀ 4-4 ਕੁ ਮਹੀਨੇ ਦੇ ਭੇਡੂ ਨੇ, ਬੱਚੇ ਨੇ। ਲੈ ਵੀ ਨਿਗਾਹ ਮਾਰੋ ਬਈ, ਕਿਹੜੀ ਨਸਲ ਕਿਹੜੀ ਹੈ ਇਹ?
ਇਹ ਜਮਨਾਪੁਰੀ ਜੀ।
ਲੈ ਵੀ ਜਮਨਾਪੁਰੀ ਹੈ ਨਸਲ ਹਨਾ, ਦੇਖ ਸਕਦੇ ਹੋ ਬਈ ਕੁਆਲਿਟੀ ਤੁਹਾਡੇ ਸਾਹਮਣੇ ਆ ਬਈ। 4-4 ਕੁ ਮਹੀਨੇ ਦੇ ਬੱਚੇ ਨੇ, ਹੈ ਵੀ ਨੇ ਪੂਰੇ, ਇਹਦੀ ਗੱਲ ਨਹੀਂ। ਵੇਟ ਕਿੰਨਾ ਕਿੰਨਾ ਹੋਊਗਾ ਇਹਨਾਂ ਦੀ?
ਇਹਨਾਂ 'ਚ ਹੋਊਗਾ ਜੀ 13-13, 14-14 ਕਿਲੋ।
13-13, 14-14 ਕਿਲੋ।
ਹਾਂਜੀ।
ਠੀਕ ਹੈ ਜੀ। ਜਿਉਂਦਿਆਂ ਚ?
ਜੋ ਹਾਂ, ਨਹੀਂ, ਜਿਉਂਦੇ 'ਚ ਤਾਂ ਵੱਧ ਹੈ।
ਜਿਉਂਦੇ ਚ ਕਿੰਨਾ?
ਹਾਂ, ਜਿਉਂਦੇ 'ਚ ਹੋਊਗਾ ਇਹਨਾਂ 'ਚ 30-35 ਕਿਲੋ।
ਲੈ ਵੀ 30-30, 35-35 ਕਿਲੋ weight ਆ ਬੱਬੂ। ਆ ਦਿਖਾ ਦੇ ਇੱਕ ਸਮਾਰ ਕੇ ਬਾਈ, ਇਹੀ ਜੀ ਕੁਆਲਿਟੀ ਆ ਸਾਰੀ, ਦੇਖ ਸਕਦਾ। ਕੀ ਮੰਗਿਆ ਬਈ ਕੱਲੇ ਕੱਲੇ ਦਾ?
ਹੈ ਜੀ।
ਕੱਲੇ ਕੱਲੇ ਦਾ ਕੀ ਮੰਗਿਆ ਹੈਗਾ?
ਇਹ ਅੱਡ ਅੱਡ ਜੋੜੀਆਂ ਨੇ ਜੀ। ਇਹ ਜੋੜੀ ਦਾ ਮੰਗਦੇ ਆ ਜੀ 22,000 ਰੁਪਈਆ।
ਕਿਹੜੀ ਜੋੜੀ ਦਾ?
ਇਹਦਾ ਤੇ ਇਹਦਾ।
ਇਹਦਾ ਤੇ ਇਹਦਾ 22,000 ਰੁਪਈਆ।
ਹਾਂ, ਇਹਦਾ ਮੰਗਦੇ ਆ 20,000 ਰੁਪਈਆ ਜੀ।
ਲੈ ਵੀ ਉਹਦਾ 20,000 ਰੁਪਈਆ, ਇਹਦਾ 11-11,000, ਉਹਦਾ 10-10,000 ਰੁਪਈਆ, ਐਦਾਂ ਕਰਕੇ ਮੰਗਿਆ ਵੀ।
ਹਾਂਜੀ।
ਦੇਖ ਸਕਦੇ ਹੋ, 4-4 ਕੁ ਮਹੀਨੇ ਦੇ ਨੇ। ਉਹ ਭਲਾ ਤਾਂ ਹੋਣਗੇ 3-3 ਕੁ ਮਹੀਨੇ ਦੇ ਨਾ ਉਹ।
ਹਾਂਜੀ, ਉਹ ਛੋਟੇ ਨੇ।
ਉਹ ਛੋਟੇ ਨੇ ਬਾਈ। ਆ ਜਿਹੜੇ ਵਿੱਚ ਦੀ ਹੈ ਬਾਈ, ਇਹ ਛੋਟੇ ਨੇ, 3-3 ਕੁ ਮਹੀਨੇ ਦੇ ਨੇ ਬਾਈ ਹਨਾ, ਦੇਖ ਸਕਦੇ ਹੋਗੇ।
ਹਾਂਜੀ।
ਇਹ ਚੀਜ਼ ਆ ਬਾਈ, ਕਿਸੇ ਦਾ 10,000, ਕਿਸੇ ਦਾ 11,000, ਇਹ ਰੇਟ ਹੁੰਦਾ ਬੱਚੇ ਦਾ 4 ਕੁ ਮਹੀਨੇ ਦਾ। ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ ਹਾਂਜੀ ਵੀਰ, ਠੀਕ ਹੈ, ਧੰਨਵਾਦ।
ਆਜੋ ਅੱਗੇ ਚੱਲਦੇ ਆਂਗੇ। ਆ ਕਿਹਦੇ ਨੇ ਜੀ?
ਠੀਕ।
ਲੈ ਵੀ ਲੇਲੇ ਤਿੰਨ ਹੋਰ ਆਏ ਨੇ, ਗੱਲਬਾਤ ਕਰਦੇ ਵੀਰ ਨਾਲ। ਬਾਈ ਜੀ, ਕੀ ਹਾਲ ਚਾਲ ਨੇ?
ਹਾਲ ਚਾਲ ਜੀ ਠੀਕ ਆ ਜੀ।
ਕਿੱਥੋਂ ਆਏ ਬਾਈ?
ਵੱਡੀ ਘਨੌਰੀ ਤੋਂ।
ਵੱਡੀ ਘਨੌਰੀ ਦਾ ਜੀ, ਵੱਡੀ ਘਨੌਰੀ ਤੋਂ ਆਏ ਨੇ ਬਾਈ, ਧੂਰੀ ਦੇ ਕੋਲੋਂ ਹਨਾ।
ਹਾਂ ਜੀ ਹਾਂ।
ਲੈ ਵੀ ਤਿੰਨ ਲੇਲੇ ਲੈ ਕੇ ਆਏ ਨੇ। ਕਿੰਨੇ ਕਿੰਨੇ ਮਹੀਨੇ ਦੇ ਹੋ ਗਏ ਇਹ?
ਇਹ 4-4 ਮਹੀਨਿਆਂ ਦੇ ਨੇ।
ਲੈ ਵੀ 4-4 ਮਹੀਨੇ ਦੇ ਹੋ ਗਏ। ਇੱਧਰ ਨਿਗਾਹ ਮਾਰਦੇ ਬਾਈ ਬੰਦੇ ਉਹਦੀ ਬਾਈ, ਕੋਈ ਨਾ ਕੋਈ ਅੱਗੇ ਆਇਆ। 4-4 ਕੁ ਮਹੀਨੇ ਦੇ ਲੇਲੇ ਹੋ ਗਏ ਬਾਈ, ਚੰਗੀ ਕੁਆਲਿਟੀ ਹੈਗੀ। ਜਮਨਾਪਰੀ ਹੈ ਨਾ ਇਹ?
ਜਮਨਾਪਰੀ, ਜਮਨਾਪਰੀ।
ਜਮਨਾਪਰੀ ਨਸਲ ਆ ਬਾਈ। ਕੀ ਰੇਟ ਮੰਗਿਆ ਬਾਈ ਇਹਨਾਂ ਦਾ?
ਨਾ 30,000 ਰੁਪਈਆ ਜੀ ਤਿੰਨਾਂ ਦਾ ਜੀ।
ਤਿੰਨਾਂ ਦਾ? ਲੈ ਵੀ 10-10 ਹਜ਼ਾਰ ਰੁਪਇਆ ਮੰਗਿਆ ਬਾਈ ਨੇ, 30,000 ਰੁਪਇਆ ਮੰਗਿਆ ਹੈਗਾ ਬਾਈ। ਦੇਖ ਸਕਦੇ ਹੋ, ਵੇਟ ਹੋਊਗਾ 25-30 ਕਿਲੋ ਵੇਟ ਹੋਊਗਾ ਨਾ ਇਹਦੇ ਵਿੱਚ ਆਰਾਮ ਨਾਲ 25-25, 30-30 ਕਿਲੋ ਦੇ ਹੈਗੇ ਨੇ ਬਾਈ ਮੇਮਣੇ।
ਹੋਊਗਾ ਜੀ, ਹੋਊਗਾ।
ਆਹ ਥੋੜਾ ਜਿਹਾ ਛੋਟੇ ਨੇ, ਵੱਡਾ ਲੱਗਦਾ ਨਾ, ਦੇਖ ਸਕਦੇ ਬਾਈ। ਕੁਝ ਲੱਗਿਆ ਰੇਟ?
ਲੱਗਿਆ ਜੀ ਰੇਟ।
ਕਿੰਨੇ ਰੇਟ ਲੱਗ ਗਿਆ ਬਾਈ ਤਿੰਨਾਂ ਦੇ?
ਇਹਨਾਂ ਦੇ ਦੋਵਾਂ ਤੇ ਲੱਗਿਆ ਜੀ 13,000 ਰੁਪਏ।
13,000 ਰੁਪਏ ਦੋ ਤੇ ਲੱਗ ਗਿਆ ਹੈ।
ਹਾਂਜੀ,
ਚਲੋ ਕੋਈ ਗੱਲ ਨਹੀਂ, ਵੇਚ ਜਾਣਗੇ ਬਾਈ। ਠੀਕ ਆ ਬਾਈ, ਧੰਨਵਾਦ ਕਰਦੇ ਆ ਬਾਈ।
ਠੀਕ ਹੈ ਜੀ।
ਤੇ ਅੱਗੇ ਇੱਕ ਹੋਰ ਆ ਵੀ, ਇੱਧਰ ਵੀ ਮਾਰ ਦੇ ਨਿਗਾਹ। ਕੀ ਹਾਲ ਨੇ ਮੁੰਡਿਆ, ਕੀ ਹਾਲ ਨੇ? ਕਿੱਥੋਂ ਆਇਆ?
ਆਹੀ ਪਿੰਡ ਹੈ ਜੀ।
ਆਹੀ ਪਿੰਡ ਆ? ਇਹ ਕਿੱਥੇ ਆ ਬਾਈ ਆਹੀ ਪਿੰਡ?
ਇਹ ਇੱਥੇ ਹੀ ਹੈ ਜੀ ਮੰਡੀ 'ਚ।
ਲੌਂਗੋਵਾਲ ਤੋਂ ਨੇ ਬਾਈ। ਇੱਧਰ ਨਿਗਾਹ ਮਾਰ ਬਾਈ, ਕੀ ਕੀ ਨੇ ਇਹ? ਚਾਰੇ ਚਾਰੇ ਲੇਲੇ ਨੇ ਵੀ, ਚਾਰੇ ਲੇਲੇ ਨੇ ਬਾਈ।
ਲੇਲੇ ਨੇ ਬਾਈ, ਚਾਰੇ ਲੇਲੇ ਨੇ।
ਹੈਂ, ਕੀ ਰੇਟ ਮੰਗਿਆ ਬਾਈ ਲੇਲਿਆਂ ਦਾ ਇਹਨਾਂ ਦਾ?
ਇਹਨਾਂ ਦਾ ਮੰਗਿਆ ਜੀ ਜੋੜੀ ਜੋੜੀ ਦਾ ਹੈ।
ਜੋੜੀ ਜੋੜੀ ਦਾ। ਕਿਹੜੀ ਕਿਹੜੀ ਜੋੜੀ ਜੋੜੀ ਆ ਦੱਸ ਬਾਈ,
ਹਾਂ, ਆ ਜੋੜੀ ਹੈ ਯਾਰ, ਇਹ ਦੋ ਤਾਂ ਆ ਜੋੜੀ ਹੈ, ਇਹ ਇਹਨਾਂ ਦੇ ਦੋ ਦਾ ਜੋੜੀ।
ਪਿਆਰ ਨਾਲ ਪਿਆਰ। ਅੱਛਾ, ਆਹ ਦੋ ਦੀ ਜੋੜੀ ਆ, ਇਹਨਾਂ ਦੋ ਦੀ ਜੋੜੀ ਆ। ਲੈ ਵੀ ਆਹ ਦੋ ਦੀ ਜੋੜੀ ਆ, ਆਹ ਦੋ ਦੀ ਜੋੜੀ ਹੈਗੀ।
ਹਾਂ,
ਉਹ ਜੋੜੀ ਦਾ ਕੀ ਹੈਗਾ ਛੋਟੀ ਦਾ ਬਾਈ?
ਛੋਟੀ ਦਾ 16,000 ਹੈ ਜੀ।
ਲੈ ਵੀ ਛੋਟੀ ਜੋੜੀ ਦਾ 16,000 ਰੁਪਈਆ, 8-8,000 ਰੁਪਈਆ ਮੰਗਿਆ ਹੈਗਾ।
ਹਾਂ,
ਇਹਦਾ ਬਾਈ ਕੀ ਆ?
ਇਹਨਾਂ ਦਾ 20,000 ਰੁਪਏ।
ਲੈ ਵੀ ਇਹਦਾ 20,000 ਰੁਪਈਆ ਜੋੜੀ ਦਾ ਨਾ।
ਹਾਂ,
ਦੇਖ ਸਕਦੇ ਹੋ ਵੀ ਜਾਮਨਾਪੁਰੀ ਨਸਲ ਆ ਬਾਈ। ਬਾਕੀ ਤੁਹਾਡੇ ਸਾਹਮਣੇ ਆ ਬਈ ਕੁਆਲਿਟੀ ਹੈ ਨਾ। ਇਹ ਚ weight ਹੋਊਗਾ 35-35 ਕਿਲੋ weight ਹੋਊਗਾ ਨਾ ਇਹਦੇ ਚ।
ਹਾਂਜੀ, ਹੋਊਗਾ ਆਰਾਮ ਨਾਲ।
ਉਹ ਚ ਘੱਟ ਘੱਟ ਆ ਉਹਦੇ ਥੋੜਾ ਜਿਹਾ।
ਹਾਂ, ਉਹਨਾਂ 'ਚ ਤਾਂ ਘੱਟ ਹੈ।
ਚਲੋ ਠੀਕ ਆ ਬਈ। ਲੱਗਿਆ ਕੁਛ ਇਹਨਾਂ ਤੇ?
ਹਾਂਜੀ, ਲੱਗਿਆ ਹੋਇਆ ਜੋੜੀ ਤੇ 15-15,000 ਉਹ ਤੇ ਲੱਗਿਆ ਹੋਇਆ ਜੀ 12,000 ਰੁਪਈਆ।
ਲੱਗਿਆ ਹੋਇਆ ਜੀ। ਜੋੜੀ ਤੇ ਇਹ ਤੇ 15,000 ਰੁਪਇਆ, ਉਹਤੇ 12,000 ਰੁਪਇਆ, ਜੋੜੀ ਦਾ 15,000 ਰੁਪਇਆ।
ਹਾਂ, ਇਹਨਾਂ ਤੇ 15 ਲੱਗਿਆ ਹੋਇਆ। ਹਾਂ ਜੀ।
ਚਲੋ ਠੀਕ ਆ ਬਈ, ਧੰਨਵਾਦ।
ਠੀਕ ਹੈ ਜੀ, ਓਕੇ।